ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖ਼ਤਗੜ੍ਹ, ਠੀਕ ਹੈ ਜੀ, ਬਾਈ ਕੋਲ ਗਾਂ ਤੇ ਮੱਝ ਵਿਕਾਊ ਆ ਜੀ। 20 ਕੁ ਦਿਨ ਮੱਝ ਦੇ ਦਿਨ ਰਹਿੰਦੇ ਆ ਜੀ ਤੇ 20-22 ਦਿਨ ਗਾਂ ਦੇ ਆ ਜੀ। ਠੀਕ ਹੈ ਜੀ, ਬਰਨਾਲਾ ਜ਼ਿਲ੍ਹਾ, ਠੀਕ ਹੈ ਜੀ, ਪਿੰਡ ਬਖ਼ਤਗੜ੍ਹ, ਬਰਨਾਲਾ ਜ਼ਿਲ੍ਹਾ। ਕਰਦੇ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਪਿੰਡ ਬਖ਼ਤਗੜ੍ਹ ਜੀ, ਜਗਤਾਰ ਸਿੰਘ।
ਹਾਂਜੀ, ਨੰਬਰ?
ਨੰਬਰ ਹੈਗਾ 9417447322।
ਠੀਕ ਹੈ ਜੀ।
ਆਪਣੇ ਕੋਲੇ।
ਠੀਕ ਹੈ ਜੀ, ਆਪਣੇ ਕੋਲ ਦੋ ਨਗ ਆ ਜੀ?
ਦੋ ਪਸ਼ੂ ਵਿਕਾਊ ਆ ਜੀ।
ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਦੱਸੋ ਜੀ ਜਾਣਕਾਰੀ, ਕਿੰਨਾ ਟਾਈਮ ਰਹਿੰਦਾ?
ਇਹ ਗਾਂ ਹੈਗੀ ਜੀ, ਦੂਜੇ ਸੂਏ ਸੂਣਾਗਾ।
ਹਾਂਜੀ।
14 ਲੀਟਰ ਤੋਂ ਪਲੱਸ ਹੀ ਦੁੱਧ ਦਿੱਤਾ ਇਹਨੇ ਪਰ।
ਠੀਕ ਹੈ ਜੀ।
ਤੇ ਐਤਕੀਂ ਤਾਂ 18-17 ਤੇ ਜਾਊਗੀ ਜੀ।
ਠੀਕ ਹੈ ਜੀ।
ਸੀਲ ਬਹੁਤ ਵਧੀਆ।
ਠੀਕ ਹੈ ਜੀ।
ਘਰ ਦੀ ਪਸ਼ੂ ਆ।
ਠੀਕ ਹੈ ਜੀ। ਆਹ ਦੇਖ।
20 ਦਿਨਾਂ ਦੀ ਕੱਚੀ ਆ ਹਲੇ।
ਅੱਛਾ ਜੀ, ਲੇਵਾ ਲੂਵਾ ਦਿਖਾਓ, ਢਿੱਲਾਂ ਢੁੱਲਾਂ ਦੇਖੋ ਜੀ ਬਹੁਤ। ਆ ਦੇਖ ਸਕਦੇ, ਢਿੱਲਾਂ ਢੁੱਲਾਂ ਦੇਖ ਸਕਦੇ ਭਰਾ। ਪਿਛਲੀ ਵਾਰ 14 ਲੀਟਰ ਦੁੱਧ ਦਿੱਤਾ ਸੀ, ਦੇਖ ਸਕਦੇ ਫੇਸ ਕੁਆਲਿਟੀ, ਕੱਦ ਕੁੱਦ ਕਰਮਾਂ ਵਾਲੀ ਦਾ ਸੋਹਣਾ ਸੁੱਖ ਨਾਲ। ਬਾਈ ਜੀ, ਤੋਰ ਕੇ ਦਿਖਾ ਦਿਓ ਜੀ। ਬਾਕੀ ਆਪਾਂ ਪੁੱਛਦੇ ਹਾਂ ਬਾਈ ਨੂੰ ਰੇਟ। ਹਾਂਜੀ ਬਾਈ, ਦੇਖ ਸਕਦੇ ਹੋ ਫੇਸ ਕੁਆਲਿਟੀ, ਤੋਰਾ ਤਾਰਾ ਦੇਖ ਸਕਦੇ ਹੋ ਸੋਹਣਾ। ਬਾਈ ਕਹਿੰਦਾ 20-22 ਦਿਨ ਪਏ ਆ ਹਲੇ। ਠੀਕ ਹੈ ਜੀ, ਪਿਛਲੇ ਸੂਏ ਨੇ ਦਿੱਤਾ ਸੀ ਦੁੱਧ 14-15 ਲੀਟਰ। ਠੀਕ ਹੈ, ਮੋੜ ਲਓ ਜੀ, ਮੋੜ ਲਓ। ਘਰ ਦੀ ਵਹਿੜ ਆ। ਠੀਕ ਹੈ ਜੀ, ਸੰਢੀ ਸੀਲ ਆ ਪੂਰੀ, ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਕੁੱਦ। ਠੀਕ ਹੈ ਜੀ, ਗਾਂ ਰਾਜੀ ਆ ਪੂਰੀ, ਟੌਪ ਦੀ ਆ। ਬਾਕੀ ਆਪਾਂ ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਦੱਸ ਦਿਓ ਜੀ ਇਹਦਾ।
ਇਹਦਾ 80,000 ਰੁਪਈਆ ਜੀ।
ਮਾਣ ਤਾਣ ਹੋ ਜਾਊਗਾ ਜੀ?
ਮਾਣ ਤਾਣ ਕਰ ਦਾਂਗੇ, ਕੋਈ ਨਹੀਂ, ਮੌਕੇ ਤੇ।
ਠੀਕ ਹੈ ਜੀ। ਹਾਂਜੀ ਬਾਈ, ਹੁਣ ਮੱਝ ਦੀ ਦਿਓ ਜੀ ਜਾਣਕਾਰੀ ਇਹਦੀ।
ਇਹ ਮੱਝ ਹੈਗੀ ਆ ਜੀ ਚੌਥੇ ਸੂਏ।
ਠੀਕ ਹੈ ਜੀ।
ਤੇ ਮੱਝ 13 ਲੀਟਰ ਦੁੱਧ ਆ ਇਹਦੇ ਹੱਲੇ।
ਪਿਛਲੇ ਸੂਏ?
ਹਾਂ।
ਐਤਕੀ ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਐਤਕੀਂ ਚੌਥੇ ਸੂਏ ਸੂਣਾ ਜੀ।
ਠੀਕ ਹੈ ਜੀ। ਲੋ ਭਰਾ, ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਸੀਲ ਆ ਪੂਰੀ, ਠੰਡੀ ਆ ਮੱਝ।
ਠੀਕ ਹੈ ਜੀ, ਦੇਖ ਸਕਦੇ।
ਕੋਈ ਐ ਨਹੀਂ।
ਹੱਥ ਉੱਤੇ ਫਿਰ ਚਲੋ ਜਿਵੇਂ ਮਰਜ਼ੀ। ਸਿੰਗ ਜ਼ਰੂਰ ਹੈਗਾ ਜੀ ਵਧੇ, ਪਰ ਸਿੰਗਾਂ ਨੇ ਕਿਹੜਾ ਦੁੱਧ ਦੇਣਾ ਜੀ, ਤੁਹਾਡੇ ਸਾਹਮਣੇ ਆ ਫੇਸ ਕੁਆਲਿਟੀ, ਬਾਕੀ ਕੱਦ ਕੁੱਦ ਸੋਹਣਾ। ਤੋਰ ਕੇ ਦਿਖਾ ਦਿਓ ਬਾਈ ਜੀ ਨੂੰ। ਠੀਕ ਹੈ ਜੀ, ਪਲੀ ਵੀ ਮੱਝ ਆ ਜੀ। ਇਹਦੇ ਦਿਨ ਵੀ ਦੱਸ ਦਿਓ ਜੀ, ਕਿੰਨੇ ਕੁ ਰਹਿੰਦੇ ਜੀ?
ਇਹਦੇ ਲੈ ਜੂ 20-22 ਦਿਨ ਹਲੇ।
20-22 ਦਿਨ ਲੈ ਜੂ ਬਾਈ ਜੀ। ਠੀਕ ਹੈ ਜੀ। ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਠੀਕ ਹੈ ਜੀ। ਲਓ ਜੀ, 20-22 ਦਿਨ ਇਹ ਪਏ, ਹਾਲੇ ਤਾਂ ਲਾਉਣ 'ਚ ਲੱਗੀ ਆ। ਠੀਕ ਹੈ ਜੀ, ਲੇਵਾ ਦੇਖ ਸਕਦੇ ਹੋ। ਮੋੜ ਲਓ ਜੀ, ਮੋੜ ਲਓ, ਮੋੜ ਲਓ, ਮੋੜ ਲਓ। ਹਾਂਜੀ ਵੀ ਦੇਖ ਸਕਦੇ ਹੋ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਵੀ ਪੇਜ ਆ, ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰਿਓ ਜੀ, 7528000355। ਹਾਂਜੀ ਬਾਈ ਜੀ, ਇਹਦਾ ਰੇਟ ਰੂਟ ਦੱਸੋ ਜੀ ਆਪਾਂ ਨੂੰ।
ਇਹਦਾ 1,15,000 ਰੁਪਈਆ ਜੀ।
1,15,000 ਜੀ?
ਹਾਂ ਜੀ।
ਠੀਕ ਹੈ ਜੀ, ਹਾਲੇ ਸਟਾਰਟਿੰਗ ਹੋਈ ਆ, ਦੁੱਧ ਲਾਉਣ ਲੱਗੀ।
ਦੁੱਧ ਤਾਂ ਹਲੇ ਲਾਹੁਣਾ ਇਹਨੇ, ਚੱਡਾ ਇਹਨੇ ਇੱਥੇ ਤਾਈਂ ਕਰ ਜਾਣਾ ਇਹਨੇ ਮਗਰੋਂ।
ਠੀਕ ਹੈ ਜੀ।
ਹਾਂ।
ਪੂਰਾ 13 ਲੀਟਰ ਪਿਛਲੇ ਵਾਰ ਹੈਗਾ ਸੀ?
ਚੋਇਆ ਜੀ।
ਕੰਡੇ ਵਾਲਾ?
ਕੰਡੇ ਵਾਲਾ ਜਮਾਂ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ।
ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਓਕੇ, ਠੀਕ ਹੈ ਜੀ, ਅਗਲੀ ਵੀਡੀਓ 'ਚ।
ਪਲੱਸ ਜਾਊਗੀ ਐਤਕੀ ਤਾਂ।
Okay, bye.